ਬੂਡਾ ਬੰਸ ਕਬੀਰ ਕਾ ਉਪਜਿਓ ਪੂਤ ਕਮਾਲ, ਹਰ ਕਾ ਸਿਮਰਨ ਛਾੜ ਕੇ ਘਰ ਲੈ ਆਇਆ ਮਾਲ।
ਇਹ ਜਿਹੜਾ ਡੁੱਬਿਆ ਹੋਇਆ ਸੰਸਾਰ, ਸੰਸਾਰ ਸਾਗਰ ਹੈ, ਇਹ ਜਿਹੜਾ ਡੁੱਬਿਆ ਹੋਇਆ ਇਤਨੀ ਪਬਲਿਕ, ਇਹ ਕੌਣ ਹੈ ਭਲਾ? ਇਹ ਕਬੀਰ ਦਾ ਹੀ ਬੰਸ ਡੁੱਬਿਆ ਹੋਇਆ ਸਾਰਾ। ਇਹ ਭਵ ਸਾਗਰ ਜੀ ਜਿੰਨਾ ਡੁੱਬਿਆ ਹੋਇਆ ਨਾ ਜੀ ਜੰਤ, ਸਭ ਕਬੀਰ ਦਾ ਬੰਸ ਹੈ। ਕਿਉਂ ਬੰਸ ਬੁੱਢਾ? ਪਹਿਲੀ ਜੂਨ ਕਿੱਥੋਂ ਸਟਾਰਟ ਹੋਈ, ਇਹਦਾ ਜਵਾਬ ਹੈ। ਪਹਿਲੀ ਕਿਵੇਂ ਹੋਈ ਜੂਨ, ਕਿੱਥੋਂ ਸਟਾਰਟ ਹੋ ਗਈ, ਕਿਵੇਂ ਹੋ ਗਈ? ਬੂਢਾ ਬੰਸ ਕਬੀਰ ਕਾ, ਕਬੀਰ ਕਿੱਥੇ ਡੁੱਬਿਆ, ਬੰਸ ਕਿਵੇਂ ਡੁੱਬਿਆ?
ਉਪਜਿਓ ਪੂਤ ਕਮਾਲ।
ਉਪਜਿਆ ਪੂਤ ਕਮਾਲ, ਉਹ ਕਮਾਲ ਦਾ ਪੁੱਤ ਮਨ ਪੈਦਾ ਹੋ ਗਿਆ, ਸੁਪਨਾ ਪੈਦਾ ਹੋ ਗਿਆ। ਇਹ ਸੁਪਨਾ ਹੀ ਮਨ ਹੈ, ਜਿਹੜਾ ਸੁਪਨਾ ਨਾ ਇਹੀ ਤਾਂ ਮਨ ਹੈ। ਜਾਂ ਜਾਗਣਾ ਸੁਪਨਾ ਖਤਮ ਹੈ, ਮਨ ਖਤਮ ਹੈ। ਇਹ ਜਿਹੜਾ ਸੁਪਨਾ ਚਾਲੂ ਹੋਇਆ ਹੋਇਆ ਇਹੀ ਹੈ ਪੂਤ ਕਮਾਲ ਪੈਦਾ ਹੋਇਆ ਹੋਇਆ। ਜਦ ਸਤਿਗੁਰ ਦਾ ਜਨਮ ਹੁੰਦਾ ਤਾਂ ਪੂਤ ਕਮਾਲ ਵਿੱਚੇ ਖਤਮ ਹੋ ਜਾਂਦਾ, ਪੂਤ ਕਮਾਲ ਚੁੱਪ ਕਰ ਜਾਂਦਾ। ਜਾਂ ਪੂਤ ਕਮਾਲ ਹੈ, ਸਤਿਗੁਰ ਬੋਲਦਾ ਪਰ ਉਹਦੀ ਰਾਜਮਾਲ ਮਨ ਸੋਚ ਉਹਦੀ ਬਾਤ ਸੁਣਦਾ ਕੋਈ ਨਹੀਂ, ਚੁੱਪ ਨਹੀਂ ਕਰਦਾ ਹੈ। ਸਤਿਗੁਰ ਨਹੀਂ ਚੁੱਪ ਕਰ ਰਿਹਾ, ਪਰ ਇੰਨਾ ਰਾਜਮਾਲ ਮਨ ਦਾ ਇੰਨਾ ਸ਼ੋਰ ਹੈ, ਉਹਦੀ ਆਵਾਜ਼ ਸੱਤਵੇਂ ਪਤਾਲ 'ਚ ਉਹ ਸੁਣੀ ਨਹੀਂ ਜਾਂਦੀ, ਬਾਹਰ ਬਾਹਰ ਸੁਣਾਈ ਨਹੀਂ ਦਿੰਦੀ। ਇੱਕ ਆਦਮੀ ਖੂਹ 'ਚ ਬੋਲਦਾ, ਬਾਹਰ ਉੱਥੇ ਇਹਨਾਂ ਨੇ ਸੰਤ ਦਾ ਦੀਵਾਨ ਲੱਗਿਆ ਹੋਇਆ, ਧਾਰਨਾ ਲਾਉਂਦਾ ਉੱਚੀ ਉੱਚੀ, ਢੋਲਕੀ ਕੁੱਟਦੇ ਨੇ ਬਹੁਤ ਜ਼ੋਰ ਜ਼ੋਰ ਨਾਲ। ਇਹ ਆ ਕਿਤੇ ਕੋਈ ਬਰਾਤ ਹੈ, ਭੰਗੜਾ ਪਾਉਂਦੇ ਨੇ। ਹੁਣ ਉਹ ਉੱਥੇ ਉਹ ਖੂਹ ਵਾਲੇ ਦੀ ਆਵਾਜ਼ ਕੌਣ ਸੁਣੂ? ਉਹ ਕਹਿੰਦਾ ਮੈਨੂੰ ਕੱਢ ਲਓ, ਮੈਨੂੰ ਕੱਢ ਲਓ, ਉਹਦੀ ਸੁਣਦਾ ਹੀ ਕੋਈ ਨਹੀਂ। ਉਹ ਤਾਂ ਬਾਹਰ ਦਾ ਢੋਲ ਵੱਜਦਾ, ਉਹ ਆਪਣਾ ਨਸ਼ੇ 'ਚ ਭੰਗੜੇ ਪਾਉਂਦੇ ਨੇ, ਉਹਨਾਂ ਨੂੰ ਸੁਣਦੀ ਉਹਦੀ ਆਵਾਜ਼? ਉਹ ਬੋਲਣ ਤੇ ਨਹੀਂ ਬੰਦ ਹੁੰਦਾ, ਬੋਲਤੀ ਨਹੀਂ ਬੰਦ ਹੋਈ ਸੱਚ ਦੀ। ਸੱਚ ਆਪਣੀ ਜਗ੍ਹਾ ਬੋਲ ਰਿਹਾ, ਅੰਮ੍ਰਿਤ ਬਰਸ ਰਿਹਾ, ਪਰ ਜਦੋਂ ਸੱਚਖੰਡ ਹੁੰਦਾ ਜਗਤ ਉਹਦਾ ਮਨ ਨਹੀਂ ਬੋਲਦਾ ਹੁੰਦਾ। ਝੂਠ ਦੀ ਬੋਲਤੀ ਬੰਦ ਹੁੰਦੀ ਹੈ, ਸੱਚ ਦੀ ਬੋਲਤੀ ਇੱਥੇ ਨਾ ਬੰਦ ਹੋਈ ਹੈ ਨਾ ਕਦੇ ਹੋਊਗੀ। ਸੱਚ ਦੀ ਕਦੇ ਬੋਲਤੀ ਨਹੀਂ ਬੰਦ ਹੋ ਸਕਦੀ, ਨਾ ਹੋਈ ਹੈ। ਹਾਂ, ਸੱਚ ਦੀ ਆਵਾਜ਼ ਨੂੰ ਰਾਜਮਾਲ ਮਨ ਸ਼ੋਰ ਵਾਲੇ ਸੁਣ ਨਹੀਂ ਸਕਦੇ। ਪੂਰੇ ਧਿਆਨ ਨਾਲ ਟਿਕਾ ਕੇ ਇਧਰੋਂ ਫੇਰ ਧਿਆਨ ਸੱਚ ਵੱਲ ਦਵੇ ਕੋਈ ਤਾਂ ਉਹਨੂੰ ਉਹਦੀ ਆਵਾਜ਼ ਸੁਣੇ। ਜਿਹੜਾ ਉੱਥੇ ਖੂਹ ਦੇ ਕੋਲ ਧਿਆਨ ਦਵੇ ਨਾ, ਅੰਦਰ ਵੀ ਕੋਈ ਬੋਲਦਾ, ਖੂਹ ਦੇ ਕਿਨਾਰੇ ਤੇ ਆ ਕੇ ਉਹਨੂੰ ਤਾਂ ਆਵਾਜ਼ ਆਊਗੀ ਸੁਣ।
ਜਿਹੜਾ ਦੂਰ ਖੜਾ ਢੋਲ ਦੀ ਆਵਾਜ਼ ਸੁਣਦਾ, ਉਹਨੂੰ ਨਹੀਂ ਸੁਣਦੀ ਉਹ। ਇਹ ਸਪਤ ਪਤਾਲ ਕੀ ਬਾਣੀ ਹੈ। ਸੱਤਵੇਂ ਪਤਾਲ ਦੇ ਵਿੱਚ ਬੋਲਦਾ ਕੋਈ ਆਦਮੀ, ਉਹਦੀ ਆਵਾਜ਼ ਕਿਵੇਂ ਸੁਣੇ ਕੋਈ? ਹਾਂਜੀ, ਬੂਡਾ ਬੰਸ ਕਬੀਰ ਕਾ ਉਪਜਿਓ ਪੂਤ ਕਮਾਲ।
ਹਰ ਕਾ ਸਿਮਰਨ ਛਾੜ ਕੇ ਘਰ ਲੈ ਆਇਆ ਮਾਲ।
ਆ ਜਿਹੜਾ ਮਨ ਪੈਦਾ ਹੋ ਗਿਆ ਉੱਥੇ, ਮਨ ਪੈਦਾ ਹੋ ਗਿਆ, ਸੁਪਨਾ ਚਾਲੂ ਹੋ ਗਿਆ। ਮਨ ਪੈਦਾ ਹੋਇਆ, ਸੁਪਨਾ ਚਾਲੂ ਹੋ ਗਿਆ। ਹਰ ਕਾ ਸਿਮਰਨ ਛੱਡ ਕੇ ਹਰ ਕਾ ਸਿਮਰਨ ਤਾਂ ਛੱਡ ਦਿੱਤਾ। ਕਿਉਂ? ਹਰ ਕਾ ਸਿਮਰਨ ਕਰਦੇ ਕਰਦੇ ਦੀ ਉਂਘ ਆ ਗਈ, ਉਂਘ ਅੱਖ ਲੱਗੀ, ਅੱਖ ਲੱਗਣ ਸਾਰ ਭੂਤ ਕਮਾਲ ਪੈਦਾ ਹੋ ਗਿਆ,
ਸੁਪਨਾ ਸ਼ੁਰੂ ਹੋ ਗਿਆ।
ਹੁਣ ਸ਼ੁਰੂ ਹੋ ਗਿਆ। ਹਰ ਕਾ ਸਿਮਰਨ ਛੁੱਟ ਗਿਆ, ਹਰ ਕਾ ਸਿਮਰਨ ਛੱਡ ਕੇ ਘਰ ਲੈ ਆਇਆ ਮਾਲ।
ਮਾਲ।
ਕੀ ਲਿਆ? ਸੁਪਨਾ ਲੈ ਆਇਆ, ਮਾਇਆ ਲੈ ਆਇਆ ਘਰ। ਮਾਇਆ ਦੀ ਖੇਡ ਖੇਡਣ ਲੱਗ ਗਿਆ।
ਰਾਜ ਮਾਲ ਮਨ ਸੋਰ।
ਰਾਜਮਾਲ ਮਨ ਸ਼ੋਰ, ਇਹ ਚ ਪੈ ਗਿਆ, ਖੇਡਣ ਲੱਗ ਗਿਆ, ਰੌਲੇ ਚ ਪਾਤੀ ਗੱਲ। ਹਾਂਜੀ।